ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਬਾਰੇ ਰਾਜਵਿੰਦਰ ਜੀ, ਅੱਜ ਦੇਖੋ ਕਿੱਡਾ ਵੱਡਾ ਸੰਘਰਸ਼ ਦੁਨੀਆ ਤੇ ਚੱਲ ਰਿਹਾ ਹੈਗਾ। ਅੱਜ ਸਾਰੀ ਆਲ ਵਰਲਡ ਦੁਨੀਆ ਦੀਆਂ ਨਜ਼ਰਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਟਿਕੀਆਂ ਹੋਈਆਂ ਨੇ, ਜਿਹੜੇ ਮਰਨ ਵਰਤ ਤੇ ਬੈਠੇ ਆ, ਖਨੌਰੀ ਬਾਰਡਰ ਤੇ ਬੈਠੇ ਆ। ਅੱਜ ਉਹ ਕਿਹਦੇ ਬਾਰੇ ਬੈਠੇ ਨੇ? ਕਿਸਾਨਾਂ ਬਾਰੇ ਬੈਠੇ ਆ ਵੀ ਸਾਡੇ ਕਿਸਾਨ ਵੀਰ ਕਿੰਨੇ ਰੋ ਰਹੇ ਨੇ ਅੱਜ, ਕਿੰਨਾ ਇਹਨਾਂ ਨਾਲ ਸਰਕਾਰਾਂ ਧੱਕਾ ਕਰ ਰਹੀਆਂ ਨੇ, ਕੀ ਕੁਝ ਹੋ ਰਿਹਾ, ਕੀ ਕਾਨੂੰਨ ਬਣ ਰਹੇ ਨੇ, ਉਹਨਾਂ ਲਈ ਕਿੱਡਾ ਸੰਘਰਸ਼ ਕਰ ਰਹੇ ਨੇ ਡੱਲੇਵਾਲ ਸਾਹਿਬ। ਅੱਜ ਦੇਖੋ ਕਿੱਡਾ ਸੰਘਰਸ਼ ਆ, ਕਿੱਡੀ ਦੁਨੀਆ, ਇੱਥੋਂ ਦੀਆਂ ਅਦਾਲਤਾਂ, ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਨਜ਼ਰਾਂ ਉਹਨਾਂ ਤੇ ਟਿਕੀਆਂ ਹੋਈਆਂ ਨੇ। ਤੇ ਮੈਂ ਤਾਂ ਇਹੀ ਕਹਿਣਾ ਵੀ ਕੱਲ ਨੂੰ ਡੱਲੇਵਾਲ ਸਾਹਿਬ ਨੇ ਇੱਕ ਬੇਨਤੀ ਕੀਤੀ ਸੀ ਸਾਰੀਆਂ ਸੰਗਤਾਂ ਨੂੰ ਵੀ 4 ਤਰੀਕ ਨੂੰ ਮੈਂ ਦੁਨੀਆ ਦੇ ਸੰਗਤਾਂ ਦੇ, ਲੋਕਾਂ ਦੇ, ਕਿਸਾਨਾਂ ਦੇ, ਵੀਰਾਂ ਦੇ ਮੈਂ ਦਰਸ਼ਨ ਕਰਨੇ ਚਾਹੁਣਾਗਾ, ਮੇਰੀ ਇੱਛਾ ਗੀ, ਭਾਵਨਾ ਗੀ। ਸੋ ਬੇਨਤੀ ਕਰਦੇ ਹਾਂ ਮੈਂ ਤਾਂ ਵੀ ਇੱਥੋਂ ਅਸੀਂ ਬੇਨਤੀ ਕਰਦੇ ਹਾਂ ਮਹਿਲ ਕਲਾਂ ਤੋਂ, ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ ਤੇ ਸੰਗਤਾਂ ਤੋਂ ਵੀ ਕੱਲ ਨੂੰ ਵੱਧ ਤੋਂ ਵੱਧ ਭਾਈ ਉੱਥੇ ਪਹੁੰਚੋ ਖਨੌਰੀ ਬਾਰਡਰ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਦੇਖੋ ਕਿੰਨੀ ਨਾਜ਼ੁਕ ਹੋ ਚੁੱਕੀ ਆ। ਤੇ ਆਪਾਂ ਨੂੰ ਉਹਨਾਂ ਨੇ ਇੱਕ ਬੇਨਤੀ ਕੀਤੀ ਆ, ਉਹ ਆਪਣੇ ਕਿਸਾਨਾਂ ਖਾਤਰ ਐਡਾ ਸੰਘਰਸ਼ ਕਰ ਰਹੇ ਨੇ ਤੇ ਆਪਣਾ ਵੀ ਹੱਕ ਬਣਦਾ ਕੱਲ ਨੂੰ ਕੁੱਲ ਬੱਚਾ ਬੱਚੀ, ਕਿਸਾਨ ਵੀਰ, ਹਰ ਇੱਕ ਦਾ ਫਰਜ਼ ਬਣਦਾਗਾ ਆਪਾਂ ਖਨੌਰੀ ਬਾਰਡਰ ਤੇ ਉਹਨਾਂ ਦੇ ਕੋਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚੀਏ, ਉਹਨਾਂ ਦੇ ਵਚਨ ਸੁਣੀਏ ਤੇ ਉਹਨਾਂ ਦੇ ਨਾਲ ਆਪਾਂ ਜੋ ਬੈਠ ਕੇ ਜੋ ਬਚਨ ਸੁਣਾਉਣਗੇ ਉਹ ਸੁਣੀਏ, ਜੋ ਅੱਗੇ ਪ੍ਰੋਗਰਾਮ ਦੇਣਗੇ ਉਹ ਸੁਣੀਏ। ਬੇਨਤੀ ਆ ਸਾਰਿਆਂ ਨੂੰ, ਸੰਗਤਾਂ ਨੂੰ, ਕਿਸਾਨ ਯੂਨੀਅਨਾਂ ਨੂੰ ਵੀ ਮਤਭੇਦ ਭੁਲਾ ਦਿਓ ਪਿਆਰਿਓ, ਇਹ ਸਮਾਂ ਨਹੀਂ ਹੁਣ ਤੁਹਾਡੇ ਆਪਣੇ ਵਿਚਾਰਾਂ ਦਾ, ਮਤਭੇਦ ਦਾ। ਹੋ ਸਕਦੇ ਆ ਮਤਭੇਦ, ਇੱਥੇ ਇੱਕ ਹੋ ਜਾਵੋ ਹੁਣ, ਸਾਰੀਆਂ ਯੂਨੀਅਨਾਂ ਇੱਕ ਹੋ ਜਾਵੋ ਤੇ ਸਾਰੇ ਪ੍ਰੋਗਰਾਮ ਆਪਦੇ ਰੱਦ ਕਰ ਦਿਓ। ਸਾਰੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚੋ ਤਾਂ ਕਿ ਉੱਥੇ ਸੰਘਰਸ਼ ਦਾ ਪਤਾ ਲੱਗੇ ਸਰਕਾਰਾਂ ਨੂੰ ਵੀ ਸਰਕਾਰ ਹਿੱਲ ਜਾਵੇ, ਐਡਾ ਸੰਘਰਸ਼ ਤੇਜ਼ ਹੋ ਜਾਵੇ। ਇਹੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਜਸਪਾਲ ਸਿੰਘ ਕਲਾਲ ਮਾਜਰਾ। ਮੈਂ ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਖਨੌਰੀ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ 40 ਦਿਨ ਹੋ ਜਾਣੇ ਆ। 13 ਫਰਵਰੀ ਤੋਂ ਜਿਹੜਾ ਮੋਰਚਾ ਖਨੌਰੀ, ਸੰਭੂ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਚੱਲ ਰਿਹਾ ਹੈਗਾ। ਕੱਲ੍ਹ ਨੂੰ ਇੱਕ ਵੱਡਾ ਇਕੱਠ ਸੱਦਿਆ ਹੈਗਾ ਡੱਲੇਵਾਲ ਸਾਹਿਬ ਨੇ, ਲੋਕਾਂ ਦੇ ਦਰਸ਼ਨ ਕਰਨੇ ਆ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜ਼ਿਲ੍ਹਾ ਕਮੇਟੀ ਬਰਨਾਲਾ ਵੱਲੋਂ ਸਾਰੇ ਇਲਾਕੇ ਦੇ ਤੇ ਆਸ-ਪਾਸ ਦੇ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਉੱਥੇ ਪਹੁੰਚੋ। ਅੱਜ ਅਸੀਂ ਇੱਥੇ ਦੁਕਾਨਦਾਰ ਭਰਾਵਾਂ ਨੇ ਮਹਿਲ ਕਲਾਂ ਅੱਡੇ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਪ੍ਰਕਾਸ਼ ਕਰਾਏ ਸੀਗੇ, ਉਹਨਾਂ ਦਾ ਭੋਗ ਪਿਆ ਗਾ, ਜੋ ਸਰਬੱਤ ਦੇ ਭਲੇ ਦੀ ਖਾਤਰ ਜਿਹੜਾ ਇਹਨਾਂ ਨੇ ਇਹ ਮਹਾਰਾਜ ਦਾ ਓਟ ਆਸਰਾ ਲਿਆ ਗਾ। ਅਸੀਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।